ਨਿੱਕੇ ਹੁੰਦੇ ਭਰਾਵਾਂ ਦਾ ਕਿੰਨਾ ਪਿਆਰ ਹੁੰਦਾ ਹੈ, ਪਰ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਪਤਾ ਨਹੀਂ ਕਿਉਂ ਇਹਨਾਂ ਦੇ ਪਿਆਰ ਵਿੱਚ ਫਿੱਕ ਪੈ ਜਾਂਦੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਭਰਾਵਾਂ ਨੂੰ ਇੱਕੋ ਛੱਤ ਥੱਲੇ ਖੇਲਦੇ, ਇਕੱਠੇ ਰੋਟੀ ਖਾਂਦੇ ਨੇ ਤੇ ਵੱਡੇ ਹੋ ਕੇ ਪਤਾ ਨਹੀਂ ਕਿਉਂ ਇੱਕ ਦੂਜੇ ਦੇ ਸ਼ਰੀਕ ਬਣ ਜਾਂਦੇ ਨੇ। ਭਰਾਵਾਂ ਦੀ ਲੜਾਈ ਵਿੱਚ ਮਾਂ ਫਸ ਜਾਂਦੀ ਹੈ। ਜਦੋਂ ਸਕੇ ਭਰਾ ਇੱਕ ਦੂਜੇ ਨਾਲ ਲੜਦੇ ਨੇ ਤਾਂ ਮਾਂ ਨੂੰ ਇਹ ਦੁੱਖ ਲੈ ਕੇ ਬਹਿ ਜਾਂਦਾ ਹੈ। ਪੁੱਤ ਇੱਕ ਹੋਵੇ ਭਾਵੇਂ ਦੋ, ਮਾਂ ਨੂੰ ਇੱਕ ਬਰਾਬਰ ਹੁੰਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸ਼ੌਂਕ ਸਭ ਦੇ ਹੁੰਦੇ ਨੇ, ਪਰ ਕਈ ਵਾਰ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ ਕਿ ਬੰਦੇ ਨੂੰ ਆਪਣੇ ਸੁਪਨੇ ਵੀ ਮਾਰਨੇ ਪੈ ਜਾਂਦੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਵੀਰ ਨੂੰ, ਜੋ ਅਪਾਹਿਜ ਹੈ ਤੇ ਕੋਲ ਖੜ੍ਹੀ ਗੱਡੀ ਨਾਲ ਸੈਲਫੀ ਲੈ ਰਿਹਾ ਸੀ ਤੇ ਜਦੋਂ ਹੀ ਕਾਰ ਦੇ ਮਾਲਕ ਨੂੰ ਦੇਖਦਾ ਹੈ ਤਾਂ ਡਰ ਕੇ ਭੱਜ ਲੈਂਦਾ ਹੈ। ਫਿਰ ਦੇਖੋ ਇਸ ਵੀਰ ਨੇ ਇਹ ਵੀਰ ਦੀ ਫੋਟੋ ਵੀ ਖਿੱਚੀ ਤੇ ਗੱਡੀ ਵਿੱਚ ਬਿਠਾਇਆ ਤੇ ਦੇਖੋ ਵੀਰ ਕਿੰਨਾ ਖੁਸ਼ ਹੋ ਰਿਹਾ ਹੈ। ਜਿਸਨੇ ਖੁਸ਼ ਹੋਣਾ ਹੁੰਦਾ ਹੈ, ਉਹ ਨਿੱਕੀ ਜਿਹੀ ਚੀਜ਼ ਵਿੱਚ ਹੀ ਖੁਸ਼ ਹੋ ਜਾਂਦਾ ਹੈ। ਦੇਖੋ ਵੀਰ ਕਿੰਨਾ ਖੁਸ਼ ਹੋ ਰਿਹਾ ਹੈ ਗੱਡੀ ਵਿੱਚ ਬੈਠ ਕੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।